ਥਾਣਾ ਨਈਆਂਵਾਲਾ ਦੇ ਏਰੀਏ ਦੇ ਵਿੱਚ ਪਿੰਡ ਦਾਨ ਸਿੰਘ ਵਾਲਾ ਵਿਖੇ ਘਰਾਂ ਨੂੰ ਅੱਗ ਲਗਾਉਣ ਦੇ ਮਾਮਲੇ ਦੇ ਵਿੱਚ ਕੀ ਸੀ ਅਸਲ ਆਪਣਾ ਵਜ੍ਹਾ, ਇਸ ਸੰਬੰਧੀ ਐਸ ਪੀ ਸਿਟੀ ਨਰਿੰਦਰ ਸਿੰਘ ਵੱਲੋਂ ਦਿੱਤੀ ਜਾਣਕਾਰੀ। ਕੀਤਾ ਗਿਆ ਹੈ ਮਾਮਲਾ ਦਰਜ, ਜਲਦੀ ਕਰਾਂਗੇ ਇਸ ਨੂੰ ਅੱਗ ਲਗਾਉਣ ਦੇ ਮਾਮਲੇ ਦੇ ਵਿੱਚ ਵਿਅਕਤੀਆਂ ਨੂੰ ਗ੍ਰਿਫਤਾਰ। ਸ਼ੁੱਕਰਵਾਰ ਦੀ ਰਾਤ ਸਵਾ ਨੌ ਵਜੇ ਐਸ ਪੀ ਸਿਟੀ ਨਰਿੰਦਰ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇਹਨਾਂ ਦੇ ਘਰਾਂ ਨੂੰ ਅੱਗ ਲਗਾਈ ਗਈ ਤੇ ਇਸੇ ਕਰਕੇ ਇਹਨਾਂ ਲੋਕਾਂ ਦੀ ਕੁੱਟਮਾਰ ਕੀਤੀ ਗਈ ਸੀ, ਕਿਉਂਕਿ ਇਹਨਾਂ ਵੱਲੋਂ ਪਹਿਲਾਂ ਜਿਹੜੇ ਵਿਅਕਤੀ ਨੇ ਇਹਨਾਂ ਦੇ ਘਰਾਂ ਨੂੰ ਅੱਗ ਲਗਾਈ ਹੈ, ਉਹ ਇਹਨਾਂ ਨੇ ਉਸ ਦੀਆਂ ਲੱਤਾਂ ਤੋੜੀਆਂ ਸਨ ਤੇ ਇਹੀ ਉਹ ਵਿਅਕਤੀ ਆਪਣਾ ਰੰਜਿਸ਼ ਰੱਖਦਾ ਸੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਥਾਣਾ ਨਈਆਂਵਾਲਾ ਵਿਖੇ ਆਪਣਾ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਅੱਗ ਲਗਾਉਣ ਵਾਲਿਆਂ ਦੇ ਖਿਲਾਫ ਅਤੇ ਹੁਣ ਉਹਨਾਂ ਵੱਲੋਂ ਸੀ ਆਈ ਏ ਦੀਆਂ ਟੀਮਾਂ ਅਤੇ ਥਾਣਾ ਨਈਆਂਵਾਲਾ ਦੀਆਂ ਟੀਮਾਂ ਵੀ ਆਪਣਾ ਇਹਨਾਂ ਵੱਲੋਂ ਬਣਾ ਦਿੱਤੀਆਂ ਗਈਆਂ ਅਤੇ ਜਲਦੀ ਹੀ ਅੱਗ ਲਗਾਉਣ ਵਾਲੇ ਉਹਨਾਂ ਵੱਲੋਂ ਗ੍ਰਿਫਤਾਰ ਕੀਤੇ ਜਾਣਗੇ। ਅਸੀਂ ਦਿਖਾ ਰਹੇ ਹਾਂ, ਇਹ ਆਪਣਾ ਪਿੰਡ ਦਾਨ ਸਿੰਘ ਵਾਲਾ ਵਿਖੇ ਕੁਝ ਲੋਕਾਂ ਵੱਲੋਂ ਆਪਣਾ ਕੁਝ ਲੋਕਾਂ ਦੇ ਸੱਟਾਂ ਮਾਰ ਕੇ ਨਾਲ ਉਹਨਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਸੀ ਤੇ ਉਹਨਾਂ ਦਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਸੀ, ਜਿਸ 'ਤੇ ਕਾਰਵਾਈ ਕਰਦੇ ਹੁਣ ਆਪਣਾ ਪੁਲਿਸ ਵੱਲੋਂ, ਬਠਿੰਡਾ ਪੁਲਿਸ ਵੱਲੋਂ ਥਾਣਾ ਨਈਆਂਵਾਲਾ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਐਸ ਪੀ ਸਿਟੀ ਨੇ ਕਿਹਾ ਕਿ ਹੁਣ ਜਲਦੀ ਹੀ ਅੱਗ ਲਗਾਉਣ ਵਾਲੇ ਉਹਨਾਂ ਵੱਲੋਂ ਗ੍ਰਿਫਤਾਰ ਕੀਤੇ ਜਾਣਗੇ।
ਮਾਤਾ ਜੀ, ਕੀ ਨਾਮ ਕੀ ਤੁਹਾਡਾ?
ਪਰਮਜੀਤ ਆ ਜੀ।
ਤੁਹਾਡਾ ਘਰ ਹੈ?
ਹਾਂ, ਸਾਡਾ ਮੇਰਾ ਘਰ ਹੈ ਜੀ।
ਕੀ ਗੱਲ ਕੀ ਹੋਈ ਹੈ?
ਇਹ ਗੱਲ ਜੀ ਕੀ ਹੋਈ ਆ, ਇਹ ਜਵਾਕ ਵੀ ਆ ਦੋ ਲੜਦੇ ਸੀ ਮੁੰਡੇ, ਨਸ਼ੇ ਪ- ਪਤੇ ਉਹਨੂੰ ਆਂਦੇ ਸੀ ਵੀ ਬੰਦ ਕਰ ਦੇ, ਤੇ ਉਹ ਆ ਵੀ ਉਹ ਆ- ਉਹ ਹਟਦਾ ਨਹੀਂ ਸੀਗਾ ਤੇ ਉਹ ਆਂਦੇ ਵੀ ਨਾਲ ਸਾਡਾ ਵੀ ਵਾਗਾ ਸੀਗਾ, ਛੁਡਾਉਣ ਹੀ ਗਿਆ ਸੀਗਾ।
ਹੂੰ। ਹੂੰ। ਹੂੰ।
ਲੜਾ ਲੜਾਈ ਕਰੀ ਗਏ ਆ ਤੇ ਤਿੰਨ ਚਾਰ ਦਿਨ ਹੁੰਦੇ ਹੋ ਗਏ ਸੀ ਲੜਾਈ ਹੁੰਦੀ ਨੂੰ, ਤੇ ਫਿਰ ਕੁਛ ਕੀਤਾ ਵੀ ਨੀ ਗਾ।
ਹੂੰ। ਹੂੰ। ਹੂੰ।
ਤੇ ਕੱਲ ਹੀ ਫਿਰ ਉਧਮੂਲ ਚੱਕ ਕੇ ਵਹਿ ਗਏ ਹੈਗੇ ਲੜਾ ਲੜਾਈ ਦਾ। ਤੇ ਪਹਿਲਾਂ ਵੀ ਇੱਥੋਂ ਦੇ ਦੋਹਤਾ ਸੀ, ਉਹਦਾ ਸਿਰ ਪਾੜਤਾ ਸੀਗਾ, ਤੇ ਫਿਰ ਇਹ ਵੀ ਆ ਫਿਰ ਇਹਨਾਂ ਦੇ ਇਹ ਵਾਗੇ ਫਿਰ ਇਹ ਮੁੰਡੇ ਇਕੱਠੇ ਹੋ ਕੇ।
ਹੂੰ। ਅੱਛਾ, ਇਹ ਲੜਾਈ ਚਾਰ ਦਿਨ ਦੀ ਚੱਲੀ ਜਾਂਦੀ ਹੈ?
ਹਾਂ, ਤਿਉਹਾਰ ਦੇ ਨਾਲ ਹੀ ਚੱਲੀ ਜਾਂਦੀ ਹੈ ਜੀ, ਤੇ ਕਿਸੇ ਨੇ ਕੁਛ ਕੀਤਾ ਹੈ ਨੀ।
ਅੱਛਾ, ਮੁੰਡਾ ਕਿੱਥੇ ਤੁਹਾਡਾ ਹੁਣ?
ਮੁੰਡਾ ਤਾਂ ਸਾਡਾ ਵੱਡਿਆ ਟੁੱਕਿਆ ਪਿਆ ਉੱਥੇ ਹਸਪਤਾਲ ਤਾਂ ਜੀ।
ਨਿਆਣੇ?
ਹਾਂ, ਗੋਨਿਆਣੇ ਮੰਡੀ ਦਾ।
ਤੇ ਇੱਕ ਗੱਲ ਕੀਤੀ ਜਾਵੇ, ਅਹ ਤੁਹਾਡਾ ਮੁੰਡਾ ਛੁਡਾਣ ਚੱਲਿਆ ਸੀ ਹਨਾ?
ਹਾਂ, ਛੜਾਉਣ ਚੱਲਿਆ ਸੀ ਜੀ।
ਤੇ ਹੁਣ ਇਹ ਹਾਲਾਤ ਕਿਸ ਤਰ੍ਹਾਂ ਦੇ ਕਰਤੇ? ਕੀ ਅੱਗ ਉੱਗ ਕੀ ਕਿਹਦੇ ਨਾਲ ਲਾਈ ਹੈ ਉਹਨਾਂ ਨੇ?
ਅੱਗ ਲਾਈ ਆ ਜੀ, ਕੋਠੇ ਤੇ ਗੱਲਾਂ ਬਾਤਾਂ ਹੋਈ ਜਾਂਦੀਆਂ ਸੀਗੀਆਂ।
ਹੂੰ।
ਅਸੀਂ ਆਪਦੀ ਜਾਨ ਬਚਾ ਲਈ ਵੀ ਆਖੀ ਜਾਂਦੇ ਸੀ ਕੱਲੇ ਕੱਲੇ ਘਰ ਨੂੰ ਅੱਗ ਲਾਵਾਂਗੇ ਅਸੀਂ ਤਾਂ।
ਹੂੰ।
ਤੇ ਅਸੀਂ ਆਖਿਆ ਵੀ ਆਪਦੀ ਆਪਦੀ ਜਾਨ ਤਾਂ ਬਚਾ ਲਿਆ ਤੇ ਬੰਦਾ ਤਿੱਕਰ ਫੋਨ ਕਰਤਾ ਸੀ ਇਹਨੂੰ ਸਦਾ ਕੇ ਇਹਨਾਂ ਨੂੰ।
ਕਿੰਨੀ ਕੀ ਸੱਟਾਂ ਲੱਗੀਆਂ?
ਸੱਟ ਤੇ ਜਿੰਨੀ ਲੱਗੀ ਇਹ ਤਾਂ ਟਲ ਗਏ ਸੀਗੇ ਅਸੀਂ ਤਾਂ।
ਮੁੰਡੇ ਮੁੰਡੇ ਦੇ?
ਮੁੰਡੇ ਦੇ ਵਾਹਵਾ ਲੱਗੀ ਹੈ ਸੱਟ ਜੀ।
ਅੱਛਾ, ਪਸ਼ੂ ਵੀ ਕਹਿੰਦੇ ਤੁਹਾਡੇ ਲੈ ਕੇ ਗਏ?
ਹਾਂ, ਪਸ਼ੂ ਦਸ ਸੀਗੇ, ਬੱਕਰੀਆਂ ਸੀਗੀਆਂ ਜੀ।
ਦਸੋਂ ਦੀ ਦਸੋਂ ਲੈ ਗਏ?
ਹਾਂ, ਦਸੇ ਦੀਆਂ ਦਸੇ ਲੈ ਗਏ। ਸਾਡੀਆਂ ਸਿਲੰਡਰ ਵਾਲੀਆਂ ਢੋਲੀਆਂ ਵੀ ਉਹਨਾਂ ਦੇ ਘਰੇ ਆ।
ਤੇ ਇੰਨਾ ਸਮਾਨ, ਇੰਨਾ ਨੁਕਸਾਨ ਕੀ ਕੁਝ ਹੋਇਆਗਾ?
ਨੁਕਸਾਨ ਆ ਪੇਟੀਆਂ ਅਲਮਾਰੀਆਂ ਸੀਗੀਆਂ ਜੀ, ਆ ਫਰਿੱਜਾਂ ਤੇ ਕੂਲਰ ਸੀਗੇ, ਬਚਾਉਂਦੇ ਸੀ ਤੇ ਉਹ ਅਸੀਂ ਆਖ ਜਿੰਦੇ ਲਾਜ ਦੇ ਤੇ ਜਾਂਦੇ ਆ ਘਰੋਂ, ਤੇ ਜਿੰਦੇ ਤੇ ਲੱਗੇ ਲਗਾਏ ਤੇ ਅੱਗ ਲਾ ਗਏ ਅਗਲੇ।
ਹੂੰ। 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 ਹੂੰ।
ਕੀ ਕਾਰਨ ਕੀ ਮੰਨਦੇ ਹੋ ਕਿ ਇਹ- ਚਲੋ ਇਹ ਤਾਂ ਨਸ਼ੇ ਪਿੱਛੇ ਸੀਗੀ, ਪਹਿਲਾਂ ਨਸ਼ੇ ਵਿਕਦਾ ਹੈ ਇਸ ਪਿੰਡ 'ਚ?
ਨਸ਼ਾ ਜੀ ਵਾਧੂ ਵੇਖਦਾ ਗਾ ਨਸ਼ਾ ਤਾਂ।
ਫਿਰ ਕੋਈ ਅਹ, ਸ਼ਿਕਾਇਤ ਨਹੀਂ ਕਰਦਾ ਕੋਈ?
ਸ਼ਿਕਾਇਤ ਸ਼ਕੂਤ ਨਹੀਂ ਕਰਦੇ ਜੀ।
ਬਈ ਸ਼ਿਕਾਇਤ ਕਰਨ ਦਾ ਨਤੀਜਾ ਹੈ ਨਾ।
ਹਾਂ, ਸਾਰੇ ਬਰਬਾਦ ਕਰਤੇ ਇਸ ਨਸ਼ੇ ਨੇ ਤਾਂ।
ਹੈ। ਅੱਛਾ, ਤੇ ਹੁਣ ਇਹ ਸਮਾਨ ਸਾਰਾ ਜਲ ਗਿਆ, ਹੁਣ ਤੁਸੀਂ ਰਾਤ ਠੰਡ ਦਾ ਟਾਈਮ ਹੈਗਾ, ਕਿਵੇਂ ਰਹੋਗੇ, ਕਿਵੇਂ ਹੁਣ?
ਤੇ ਜੀ ਅਸੀਂ ਹੁਣ ਵੀ ਆਹ ਲੀੜਾ ਲਿਆ ਦੇ ਨਾਤਿਆਂ ਨੂੰ ਵੀ ਚਾਰ ਦਿਨ ਹੋ ਗਏ ਸਾਡੇ ਤਾਂ ਲੀੜੇ ਲੱਤੇ ਪਾਇਆ ਨੂੰ, ਸਾਡੇ ਤਾਂ ਕੁਛ ਵੀ ਨਹੀਂ ਬਚਿਆ, ਸਾਡੇ ਤਾਂ ਸਾਰਾ ਮੱਚ- ਸਾਰਾ ਹੀ ਮੱਚ ਗਿਆ ਸਾਡਾ ਤਾਂ।
ਹੂੰ ਉਹਦਾ ਗੋਲਡ ਗੋਲਡ ਵੀ ਸੀਗਾ?
ਤੇ ਕੁੜੀ ਦਾ ਲੀੜਾ, ਹਾਂ, ਲੀੜਾ ਲੱਤਾ ਸੀਗਾ, ਸਿਉਣਾ ਸਪਾ ਸੀਗਾ, ਪੈਸੇ ਇਕੱਠੇ ਕਰਕੇ ਰੱਖੇ ਸੀਗੇ ਵੀ ਵਿਆਹ ਵਿਆਹ ਕੰਧ ਕੋਲ ਕੋਈ ਹੋਰ ਕਰ ਲਾਂਗੇ, ਕ- ਕਮਰਾ ਪਾ ਲਾਂਗੇ।
ਕੁੜੀ ਦਾ? ਕਦੋਂ ਕਦੋਂ ਸੀ ਵਿਆਹ ਕੁੜੀ ਦਾ?
ਕੁੜੀ ਦਾ ਵਿਆਹ ਤਾਂ ਹਜੇ ਪਾਰ ਹੀ ਕੀਤਾ ਸੀਗਾ ਫੱਗਣ ਜੇ ਚ।
ਅੱਛਾ।
ਉਹਦਾ ਲੀੜਾ ਲੱਤਾ ਪਿਆ ਸੀ ਸਾਰਾ, ਸਿਉਣਾ ਸਪਾ ਵੀ ਇੱਥੇ ਹੀ ਸੀਗਾ ਉਹਦਾ।
ਗੋਲਡ ਕਿੱਥੇ ਗਿਆ ਫਿਰ?
ਤੇ ਉਹ ਲਈ ਗਏ ਚੱਕ ਕੇ, ਨਾਲ ਲੈ ਗਿਆ ਤਾਂ।
ਲੈ ਗਏ ਨਾਲ? ਅੱਛਾ, ਹੁਣ ਪੁਲਿਸ ਕਦੋਂ ਆਈ ਹੈਗੀ ਸਾਰੀ ਘਟਨਾ ਤੇ?
ਤੜਕੇ ਹੀ ਆਇਆ ਜੀ।
ਕੀ ਮੰਗ ਕੀ ਕੀ ਕਹਿ ਕੇ ਕੀ ਗਈ ਹੈ?
ਜੀ ਮੇਰਾ ਇੰਨਾ ਨਾ ਦਿਮਾਗ ਨਹੀਂ ਜੀ, ਤੇ ਮੇਰਾ ਹੋਇਆ ਸੀ ਐਕਸੀਡੈਂਟ ਤੇ ਮੈਂ ਆਪ ਭੁੱਲ ਜਾਂਦੀ ਆ।
ਠੀਕ ਠੀਕ ਹੈ, ਠੀਕ।
ਹਾਂ, ਮੇਰੇ ਚੇਤਾ ਨਹੀਂ ਰਹਿੰਦਾ ਜੀ।
ਠੀਕ ਹੈ ਮਾਤਾ ਜੀ, ਕੋਈ ਨਹੀਂ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ ਤੇ ਕੀ ਗੱਲਬਾਤ?
ਮੇਰਾ ਪਿੰਡ ਜੀ ਵੇਦ ਹੈ ਨਾਮ ਮੇਰਾ, ਪਿੰਡ ਦਾਨ ਸਿੰਘ ਵਾਲਾ, ਕੋਠੇ ਬਾਬੇ ਜੀਵਨ ਸਿੰਘ ਵਾਲੇ।
ਕੀ ਗੱਲ ਕੀ ਹੋਈ ਹੈ?
ਗੱਲ ਜੀ ਹੁਣ ਇਹ ਤੁਹਾਨੂੰ ਸਹੀ ਗੱਲ ਦੱਸ ਕੇ, ਇਹ ਨਾ ਮੁੰਡੇ ਨੂੰ ਉਹ ਜੀ ਜਿਹੜਾ ਸੀਗਾ ਫੂਲੇ ਦਾ ਰਵਿੰਦਰ, ਨਸ਼ਾ ਵੇਚਣ ਵਾਸਤੇ ਇਹ ਰੋਕਦੇ ਸੀ ਉਹ ਦੂਜੇ ਘਰ ਵਾਲੇ ਤੇ ਇੱਧਰ ਸਾਡੇ ਵੀ, ਤੇ ਉਹ ਚਲੋ ਲੜਾਈ ਹੋ ਗਈ, ਇਹ ਮੁੰਡਾ ਗਿਆ ਛਡਾਉਣ ਸਾਡਾ, ਤੇ ਛਡਾਉਂਦੇ ਛਡਾਉਂਦੇ ਤੇ ਉਹਦੇ ਵੈਰ ਪੈ ਗਏ ਵੀ ਛਡਾਉਣ ਆਇਆ ਇਹ, ਉਹਨਾਂ ਦੀ ਮਦਦ ਕਰਦਾ ਇਹ।
ਹੂੰ।
ਹੁਣ ਉਹ ਆਪਾਂ ਨੂੰ ਕੋਈ ਇੱਥੇ ਲੜ ਪਏ ਤਾਂ ਆਪਾਂ ਨੂੰ ਛਡਾਉਣਾ ਤਾਂ ਪੈਂਦਾ ਹੀ ਹੈ।
ਅੱਛਾ, ਕਿੰਨੇ ਕੁ ਮੁੰਡੇ ਆਏ ਸੀਗੇ ਕਿ ਕਦੋਂ ਦੇ, ਰਾਤ ਕਿੰਨੇ ਵਜੇ ਦੀ ਘਟਨਾ ਹੈ?
ਇਹ ਜੀ ਮੁ- ਇਹ ਰਾ- ਗਿਆਰਾਂ ਕੁ ਵਜੇ, ਸਾਢੇ ਗਿਆਰਾਂ ਵਜੇ ਦੀ ਗੱਲ ਹੈ।
ਅੱਛਾ।
ਜਦੋਂ ਛੁਡਾਉਣ ਗਿਆ, ਉਸ ਤੋਂ ਬਾਅਦ ਫਿਰ ਇਹ ਬਹਿ ਦੇ ਪੈਰ ਪੈ ਗਏ।
ਹਾਂ ਹਾਂ।
ਕੀ ਹੋਇਆ ਵਾ, ਕਿਤੇ ਕਦੋਂ ਦੀ ਗੱਲ, ਕੀ ਹੋਇਆ?
ਇਹ ਗੱਲ ਨੂੰ ਤਾਂ ਜੀ ਚਾਰ ਪੰਜ ਦਿਨ ਹੋ ਗਏ ਤੇ ਆਹ ਕੰਮ ਇਹਨਾਂ ਨੇ ਰਾਤ ਕਰਿਆ।
ਅੱਛਾ, ਰਾਤ ਨੂੰ ਅਹ, ਮੰਨ ਲਓ ਤੁਸੀਂ ਘਰੇ ਸੀਗੇ ਉਸ ਵੇਲੇ?
ਤੁਸੀਂ ਘਰੇ ਸੀ?
ਅਸੀਂ ਜੀ ਲੱਗੇ ਜ਼ਿਮੀਂਦਾਰਾਂ ਦੇ ਕੰਮ ਕਰਦੇ ਆ ਤੇ ਅਸੀਂ ਜਦੋਂ ਸੱਤ ਕੁ ਵਜੇ ਆਏ ਤੇ ਬੁੜੀਆਂ ਨੇ ਸਾਨੂੰ ਦੱਸਤਾ ਵੀ ਅੱਜ ਆਹ ਕੰਮ ਹੋਊਗਾ, ਲੜਾਈ ਹੋਈ ਜਾਂਦੀ ਹੈ।
ਹਾਂ। ਹੂੰ।
ਤੇ ਅਸੀਂ ਸਾਡੇ ਪਿੰਡ ਮੇਰੇ ਤਾਏ ਦਾ ਮੁੰਡਾ, ਉਹਦੇ ਘਰੇ ਜਾ ਵੜੇ ਸੀ।
ਪਾਸੇ ਹੋ ਗਈ ਕੋਈ
ਹਾਂ।
ਅੱਛਾ, ਸਭ ਤੋਂ ਪਹਿਲਾਂ ਕਿਹੜੇ ਘਰ ਤੇ ਵਾਰਦਾਤ ਕੀਤੀ ਉਹਨਾਂ ਨੇ, ਕਿਹੜੇ
ਵੀ ਨੁਕਸਾਨ?
ਇੱਥੋਂ ਹੀ ਚਲਾਇਆ ਜੀ ਕੰਮ, ਇਸ ਘਰ ਇੱਥੋਂ ਹੀ ਚਲਾਇਆ ਕੰਮ ਆਪਣੇ ਘਰ ਤੇ।
ਘਰ? ਇੱਥੋਂ ਚਲਾਇਆ?
ਹਾਂ।
ਕਿੰਨੇ ਕੁ ਘਰ ਹੈਗੇ ਜਿਹੜੇ ਕਿ ਇੱਥੇ ਇਸ ਤਰ੍ਹਾਂ ਅੱਗ ਲਾ ਦਿੱਤੀ ਗਈ ਹੈ, ਸਮਾਨ ਨੂੰ ਤਬਾਹ ਕਰ ਦਿੱਤਾ ਗਿਆ?
ਇਹ ਅੱਠ ਸੱਤ ਘਰ ਆ ਜੀ।
ਨਹੀਂ, ਮੁੰਡਾ ਤਾਂ ਮੰਨ ਲਓ ਤੁਹਾਡੇ ਵਿਰੋਧ ਕਰਦਾ ਸੀ, ਫਿਰ ਬਾਕੀ ਘਰਾਂ 'ਚ ਕਿਉਂ ਅੱਗ ਲਾਈ?
ਉਹ ਫਿਰ ਵੈਰ ਤਾਂ ਉਹਨਾਂ ਨੇ ਜਿਹੜਾ ਛਡਾਉਣ ਤੇ ਵਿੱਚ ਫਸ ਗਿਆ ਨਾ, ਛਡਾਉਣ ਚ।
ਅੱਛਾ ਅੱਛਾ, ਵੀ ਛੁਡਾ ਰਹੇ ਸੀਗੇ ਘਰ ਦੇ।
ਹਾਂ।
ਤਾਂ ਉਹ ਕਿੱਥੋਂ ਅਹ, ਸਾਰੇ ਮੁੰਡੇ ਕਿੱਥੋਂ ਦੇ ਆ, ਕੁਝ ਪਤਾ ਹੈਗਾ ਕਿ ਕੱਲ?
ਉਹ ਚਾ- ਚਾਰ ਤਾਂ ਇੱਥੋਂ ਹੀ ਆ ਇਸ ਪਿੰਡ ਦੇ ਕੋਠਾਂ ਦੇ।
ਹਾਂ, ਕੀ ਕੰਮ ਕੀ ਕਰਦੇ ਹੋ?
ਉਹ ਚਿੱਟਾ ਚੁੱਟਾ ਵੇਚਦੇ ਆ ਜੀ।
ਥੋੜਾ
ਪਹਿਲਾਂ ਤੋਂ ਪਹਿਲਾਂ ਕਦੇ ਕਾਰਵਾਈ ਹੋਈ ਨਹੀਂ ਉਹਨਾਂ ਤੇ ਪੁਲਿਸ ਦੀ?
ਉਹ ਮਾੜਾ ਮੋੜ ਦੀ ਪੁਲਿਸ ਨਾਲ ਰਲ ਕੇ ਪੈਸਾ ਧੇਲਾ ਕਰਿਆ ਹੁੰਦਾ, ਮੁੜ ਕੇ ਉਹ ਛੱਡ ਦਿੰਦੇ ਆ।
ਹੁਣ ਪੁਲਿਸ ਕਦੋਂ ਆਈ ਜਦੋਂ ਤੁਹਾਡੇ?
ਤੜਕੇ ਪਹਿਲੀ ਵਾਰ ਬਾਰਾਂ ਵਜੇ ਆਈ ਹੈ।
ਬਾਰਾਂ ਵਜੇ?
ਹਾਂ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਹੋਇਆ ਤੁਹਾਡਾ?
ਤੁਸੀਂ ਫੋਨ ਨਹੀਂ ਕੀਤਾ ਰਾਤ ਨੂੰ?
ਰਾਤ ਨੂੰ ਵੀ ਸਾਨੂੰ ਤਾਂ ਤੜਕੇ ਪਤਾ ਲੱਗਿਆ ਜਦੋਂ ਘਰੇ ਸੀ ਤੇ ਫਿਰ ਪਿੰਡ ਸੀ ਉੱਥੇ।
ਅੱਛਾ, ਤਾਂ ਹੁਣ ਕੀ ਕੀ ਮੰਗ ਕੀ ਕਰਦੇ ਹੋ?
ਹੁਣ ਵੀ ਸਾਡਾ ਜਿਹੜਾ ਹੁਣ ਨੁਕਸਾਨ ਹੋਇਆ, ਸੋਨਾ ਸੀ ਦੋ ਤੋਲੇ, ਦੋ ਡੂਢ ਲੱਖ ਰੁਪਈਆ ਸੀ, ਹੁਣ ਤਿੰਨ ਲੱਖ ਰੁਪਏ ਪੁੱਤ ਦਿਹਾੜੀ ਦੱਪਾ ਕਰਦੇ ਸੀ, ਮੈਂ ਸੀਰੀ ਮੈਂ ਸੀਰੀ ਲੱਗੀ।
ਹੂੰ। ਉਹ ਉਹ ਵੀ ਮੱਚ ਗਿਆ?
ਹਾਂ ਹਾਂ, ਸਾਰਾ ਕੁਛ ਪਤਾ ਨਹੀਂ ਮੱਚ ਗਿਆ ਕਿ ਕੱਢ ਕੇ ਲੈ ਗਏ ਹੁਣ ਆਪਾਂ ਨੂੰ।
ਅੱਛਾ, ਤੁਹਾਨੂੰ ਲੱਭਿਆ ਨਹੀਂ?
ਆਹ ਆ ਚਲੋ ਅੱਗ ਹੀ ਲਾਤੀ ਅੰਦਰ।
ਸਾਰਾ ਸਮਾਨ ਹੀ ਮੱਚ ਗਿਆ ਤੁਹਾਡਾ?
ਹਾਂ, ਬੈੱਡ ਸੀ ਜੀ, ਪੇਟੀ, ਕੂਲਰ, ਫਰਿੱਜ ਤੇ ਆਹ ਕੱਪੜੇ ਧੋਣ ਵਾਲੀ ਮਸ਼ੀਨ।
ਹੁਣ ਰਾਤ ਕਿਵੇਂ ਗੁਜ਼ਾਰੋਗੇ, ਠੰਡ ਇੰਨੀ ਹੈ?
ਠੰਡ ਜੀ ਹੁਣ ਪਰ ਟਾਈਮ ਪਾਸ ਤਾਂ ਕਰਾਂਗੇ ਵੀ ਘਰਾਂ ਦੇ ਦੇਈ ਜਾਂਦੇ ਤੇ ਮੰਜਾ ਬਿਸਤਰੇ ਇਕੱਠੇ ਕਰਕੇ।
ਪਿੰਡ ਦੇ ਲੋਕ ਸਾਥ ਦਿੰਦੇ ਆ, ਵਿਰੋਧ ਕਰਦੇ ਆ ਨਸ਼ੇ ਦਾ?
ਹਾਂ, ਪਿੰਡ ਦੇ ਕਰਦੇ ਆ ਜੀ, ਹੁਣ ਕਿਹੜੇ ਜਵਾਕ ਨਹੀਂ ਖਾਂਦੇ, ਉਹ ਵਿਰੋਧ ਕਰਦੇ ਆ ਇਸ ਚੀਜ਼ ਦਾ।
ਹੂੰ। ਅੱਛਾ, ਕਿੰਨੇ ਕੁ ਨੌਜਵਾਨ ਤੁਹਾਡੇ ਨਸ਼ੇ ਦੇ ਮੰਨ ਲਓ ਕਰਕੇ ਅਹ, ਮੌਤਾਂ ਵੀ ਹੋਈਆਂ ਹੋਣਗੀਆਂ ਨਾ?
ਪਹਿਲੇ ਤਾਂ ਪੁਲਿਸ।
ਬਹੁਤਾ ਜੀ ਹੋ ਗਿਆ, ਪੰਜ ਸੱਤ ਤਾਂ ਹੋ ਹੀ ਗਏ।
ਪੰਜ ਸੱਤ ਇਸ ਪਿੰਡ ਦੀਆਂ?
ਹਾਂ ਹਾਂ, ਨਸ਼ੇ ਵਾਲੇ ਬੰਦਿਆਂ ਨੂੰ।
ਤਾਂ ਵੇ- ਵੇਚਦੇ ਵੀ ਇੱਥੇ, ਕਰਦੇ ਵੀ ਇੱਥੇ, ਹੈ ਨਾ?
ਹਾਂ ਹਾਂ।
ਇਹ ਅ, ਇੱਕ ਮਸਲਾ ਪਿੰਡ ਦਾਨ ਸਿੰਘ ਵਾਲੇ ਦਾ ਹੈਗਾ। ਇਹਦੇ ਮਿਤੀ ਨੌਂ ਤਰੀਕ ਅ, ਰਾਤ ਨੂੰ ਰਮਿੰਦਰ ਸਿੰਘ ਪਾਰਟੀ ਵੱਲੋਂ ਇੱਕ ਜਸਪ੍ਰੀਤ ਸਿੰਘ ਹੈਗੇ ਰਹਿਣ ਵਾਲਾ, ਜਿਹੜੇ ਕਿ ਆਪਸ ਵਿੱਚ ਇਹ ਆਪਸ ਵਿੱਚ ਰਿਸ਼ਤੇਦਾਰ ਵੀ ਹੈਗੇ ਨੇ, ਚਾਚੇ ਤਾਇਆਂ ਦੇ ਆਪਸ ਵਿੱਚ ਲੜਕੇ ਨੇ, ਤੇ ਉਹਨਾਂ ਦੇ ਘਰ ਜਿਹੜਾ ਹੈਗਾ ਰਾਤ ਨੂੰ ਇਹਨਾਂ ਨੇ ਵੜ ਕੇ ਇਹਨਾਂ ਦਾ ਘਰ ਦਾ ਸਾਰਾ ਸਮਾਨ ਜਿਹੜਾ ਸੀਗਾ ਭੰਨ ਤੋੜ ਦਿੱ- ਕਰ ਦਿੱਤਾ, ਇਹਨਾਂ ਦੇ ਸੱਟਾਂ ਮਾਰੀਆਂ ਤੇ ਇਹਨਾਂ ਦੇ ਜਿਹੜੇ ਸਮਾਨ ਨੂੰ ਅੱਗ ਵੀ ਲਗਾ ਦਿੱਤੀ ਤੇ ਘਰਾਂ ਨੂੰ ਜਿਹੜੀ ਹੈਗੀ ਅੱਗ ਲਗਾਉਣੀ ਵੀ ਪਾਈ ਗਈ ਹੈ। ਇਸ ਸਬੰਧ ਦੇ ਵਿੱਚ ਅਸੀਂ ਜਿਹੜਾ ਜਸਪ੍ਰੀਤ ਸਿੰਘ ਹੈਗਾ ਮੁਦਈ ਹੈਗਾ, ਉਹਦੇ ਬਿਆਨ ਦਰਜ ਕਰਕੇ F I R number ਤਿੰਨ under section three twenty six G and other relevant section ਜਿਹੜਾ ਹੈਗਾ ਥਾਣਾ ਨਈਆਂਵਾਲੇ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ। ਇਹ ਮੁਕੱਦਮੇ ਦੇ ਵਿੱਚ ਸਾਡੇ ਸੱਤ ਦੋਸ਼ੀ ਬਾਈ ਨੇਮ ਨੇ ਤੇ ਅਰਾਊਂਡ ਪੱਚੀ ਦੇ ਕਰੀਬ ਜਿਹੜੇ ਦੋਸ਼ੀ ਨੇ ਇਹ ਅ, ਨਾਮਲੂਮ ਨੇ। ਸਾਡੇ ਵੱਲੋਂ ਜਿਹੜੀਆਂ ਹੈਗੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਇਹਨਾਂ ਦੇ ਵਿੱਚ ਲਗਾ ਦਿੱਤੀਆਂ ਗਈਆਂ ਨੇ। ਜਿਹੜੇ ਦੋਸ਼ੀ ਨੇ, ਮੁਕੱਦਮਾ ਦੇ ਦੋਸ਼ੀ ਨੇ, ਇਹਨਾਂ ਨੂੰ ਅਸੀਂ ਜਲਦੀ ਹੀ ਜਿਹੜੀ ਹੈਗੀ ਗ੍ਰਿਫਤਾਰ ਕਰ ਲਵਾਂਗੇ ਤੇ ਇਨਸ਼ੋਰ ਕਰਾਂਗੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਜਿਹੜੀ ਹੈਗੀ ਹੈ ਅ, ਦਵਾਈ ਜਾਵੇ। ਇਹਦੇ ਵਿੱਚ ਇਹ ਵੀ ਦੱਸਣਾ ਦੱਸਿਆ ਜਾਊਗਾ ਕਿ ਜਿਹੜੀ ਅ, ਰਮਿੰਦਰ ਸਿੰਘ ਹੈਗਾ ਜੋ ਇਸ ਮੁਕੱਦਮੇ ਦਾ ਦੋਸ਼ੀ ਹੈ, ਪਹਿਲਾਂ ਅ, ਸੰਨ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦੂਸਰੀ ਪਾਰਟੀ ਨੇ ਜਿਨ੍ਹਾਂ ਦੇ ਘਰਾਂ ਨੂੰ ਅੱਗ ਲਗਾਈ ਹੈ, ਉਸ ਪਾਰਟੀ ਨੇ ਇਹਦੀਆਂ ਲੱਤਾਂ ਤੋੜ ਦਿੱਤੀਆਂ ਸੀਗੀਆਂ, ਜਿਸ ਸਬੰਧ ਦੇ ਵਿੱਚ ਮੁਕੱਦਮਾ ਨੰਬਰ ਪੈਂਹਠ ਅ, ਅ, ਦੋ ਹਜ਼ਾਰ ਚੌਵੀ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀਗਾ। ਤੇ ਇਹ ਜਿਹੜਾ ਅ, ਇੱਕ ਅ, ਦੱਸਿਆ ਜਾ ਰਿਹਾ ਕਿ ਨਸ਼ੇ ਦੇ ਸਬੰਧ ਦੇ ਵਿੱਚ ਲੜਾਈ ਹੋਈ ਹੈ, ਸੋ ਇਦਾਂ ਦੀ ਸ- ਜਿਹੜੀ ਹੈਗੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਇਹਨਾਂ ਦੇ ਆਪਸ ਵਿੱਚ ਪਰਸਨਲ ਰੰਜਿਸ਼ ਸੀਗੀ। ਦੋ ਹਜ਼ਾਰ ਚੌਵੀ ਦੇ ਵਿੱਚ ਰਮਿੰਦਰ ਦੀਆਂ ਲੱਤਾਂ ਇਸ ਪਾਰਟੀ ਨੇ ਤੋੜੀਆਂ ਸੀਗੀਆਂ। ਸੋ ਉਸ ਚੀਜ਼ ਦੇ ਰੰਜਿਸ਼ ਨੂੰ ਲੈ ਕੇ ਕੱਲ ਪਹਿਲਾਂ ਇਹਨਾਂ ਦੀ ਅ, ਦਿਨ ਦੇ ਵਿੱਚ ਲੜਾਈ ਹੋਈ, ਜਿਹਦੇ ਵਿੱਚ ਅ, ਜਸਪ੍ਰੀਤ ਪਾਰਟੀ ਵੱਲੋਂ ਰਮਿੰਦਰ ਦੀ ਪਾਰਟੀ ਦੇ ਜਿਹੜੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸੀਗਾ, ਉਹਦੀ ਭੰਨਤੋੜ ਕੀਤੀ ਗਈ ਸੀਗੀ। ਸੋ ਰਾਤ ਨੂੰ ਜਿਹੜੇ ਹੈਗੀ ਰਮਿੰਦਰ ਪਾਰਟੀ ਵੱਲੋਂ ਸਾਰੇ ਬੰਦੇ ਇਕੱਠੇ ਕਰਕੇ ਉਹਨਾਂ ਦੇ ਘਰਾਂ ਦੇ ਉੱਪਰ ਹਮਲੇ ਕਰਕੇ ਉਹਨਾਂ ਦੇ ਘਰਾਂ ਦੀ ਭੰਨਤੋੜ ਕੀਤੀ ਹੈ ਤੇ ਜਿਹੜਾ ਬ- ਸਮਾਨ ਸੀ ਉਹਨੂੰ ਅੱਗ ਵੀ ਲਗਾਈ ਹੈ। ਸੋ ਅਸੀਂ ਹੁਣ ਮੁਕੱਦਮਾ ਐਫ ਆਈ ਆਰ ਨੰਬਰ ਤਿੰਨ ਥਾਣਾ ਨਈਆਂਵਾਲਾ ਦਰਜ ਰਜਿਸਟਰ ਕਰ ਲਿਆ। ਸੋ ਅਸੀਂ ਵੱਖ-ਵੱਖ ਜਿਹੜੀਆਂ ਸਾਡੀ ਸੀਆਈਏ ਦੀ ਟੀਮਾਂ ਵੀ ਲਗਾ ਦਿੱਤੀਆਂ ਨੇ, ਥਾਣਾ ਨਈਆਂਵਾਲੇ ਦੀ ਟੀਮ ਵੀ ਲੱਗੀ ਹੋਈ ਹੈ ਤੇ ਡੀਐਸਪੀ ਭੁੱਚੋ ਦੀ ਸੁਪਰਵਿਜ਼ਨ ਦੇ ਵਿੱਚ ਜਿਹੜੀ ਹੈਗੀ ਸਾਡੀਆਂ ਟੀਮਾਂ ਰੇਡ ਕਰ ਰਹੀਆਂ ਨੇ। ਜਲਦੀ ਹੀ ਜਿਹੜੇ ਦੋਸ਼ੀ ਨੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਤੇ we will ensure ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿੰਨੇ ਦੇ ਖਿਲਾਫ ਕਾਰਵਾਈ ਹੋਈ?
ਇਹਦੇ ਵਿੱਚ ਅਸੀਂ ਸੱਤ ਜਿਹੜੇ ਬੰਦੇ ਬਾਈ ਨੇਮ ਨੇ ਤੇ ਅਰਾਊਂਡ ਪੱਚੀ ਦੇ ਕਰੀਬ ਜਿਹੜੇ ਬੰਦੇ ਅਨਨੋਨ ਪਰਸਨਸ ਹੈਗੇ ਆ।